ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਪੰਜਾਬੀ ਆਪਾਂ ਅੱਜ ਗੱਲ ਕਰਨੀ ਆ ਕਿ ਬਾਬਾ ਪਲਵਿੰਦਰ ਸਿੰਘ ਤਲਵਾੜਾ ਜੀ, ਉਹ ਕੁਝ ਦਿਨ ਪਹਿਲਾਂ ਸੁਖਬੀਰ ਨੂੰ ਮਿਲੇ ਤੇ ਉਹਨਾਂ ਦੇ ਸੋਹਲੇ ਗਾਈ ਜਾਂਦੇ ਹੁਣ। ਤੇ ਹੁਣ ਉਹਨਾਂ ਨੇ ਅੱਜ ਇੰਟਰਵਿਊ ਦੇ ਵਿੱਚ ਬੋਲਿਆ ਕਿ ਮੇਰੇ ਉੱਤੇ ਅਟੈਕ ਕਰਾਉਣ ਲਈ ਬੰਦੇ ਭੇਜੇ ਸੀ, ਉਹ ਨਾਂ ਲੈ ਰਿਹਾ ਸ਼ਰੇਆਮ, ਤੁਸੀਂ ਵੀਡੀਓ ਦੇਖ ਲਿਓ। ਤੇ ਉਹ ਬੰਦੇ ਨੇ ਜਦੋਂ ਮੈਨੂੰ ਵੇਖਿਆ ਤੇ ਉਹ ਕਹਿੰਦਾ ਤੁਸੀਂ ਮੇਰੀ ਜੇਲ੍ਹ 'ਚ ਹੈਲਪ ਕੀਤੀ ਸੀ, ਦੁੱਧ ਦੀ ਥੈਲੀ ਦਿੰਦੇ ਰਹੇ, ਤੇ ਤਾਂ ਕਰਕੇ ਅਸੀਂ ਇਹ ਹੁਣ ਕੰਮ ਨਹੀਂ ਕਰ ਸਕਦੇ, ਪਰ ਸਾਨੂੰ ਸੁਪਾਰੀ ਮਿਲੀ ਸੀ ਤੁਹਾਡਾ ਮਰਡਰ ਕਰਨ ਦੀ। ਤੇ ਪੱਚੀ ਬੰਦੇ ਗਨਮੈਨ ਉਹਨੂੰ ਸਰਕਾਰ ਨੇ ਦਿੱਤੀ, ਕਿਉਂ ਬਹੁਤ ਹਾਈ ਥ੍ਰੈਟ ਸੀ ਜਦੋਂ ਮਾਨ ਸਾਹਿਬ ਦਾ ਇਲੈਕਸ਼ਨ ਸੀ, ਕੰਪੇਨਿੰਗ ਲਈ ਉਹ ਜਾ ਰਹੇ ਸੀ। ਤੇ ਚਲੋ ਬਾਕੀ ਤਾਂ ਗੱਲਾਂ ਹੋ ਸਕਦਾ ਸੱਚ ਹੋਣ। ਤੇ ਹੁਣ ਉਹ ਕਹਿੰਦੇ ਆ ਕਿ ਅਕਾਲੀ ਦਲ ਨੂੰ ਬੀਜੇਪੀ ਬਹੁਤ ਜ਼ਿਆਦਾ ਦਬਾ ਰਹੀ ਹੈ ਤੇ ਇਹ ਚੀਜ਼ ਇੱਕ ਹੀ ਪਾਰਟੀ ਹੈ ਜਿਹੜੀ ਪੂਰੇ ਪੰਜਾਬ 'ਚ ਲੜ ਸਕਦੀ ਤੇ ਸਰਕਾਰ ਬਣ ਸਕਦੀ ਉਹਨਾਂ ਦੀ, ਤੇ ਹੋਰ ਕੋਈ ਪਾਰਟੀ ਕੋਈ ਇੱਕ ਸੀਟ ਲਈ ਹੈ, ਕੋਈ ਦੋ ਲਈ ਹੈ, ਕੋਈ ਪੂਰੇ ਪੰਜਾਬ ਲੈਵਲ ਦੀ ਕੋਈ ਪਾਰਟੀ ਨਹੀਂ। ਤੇ ਜੇ ਉੱਠਿਆ ਤੇ ਅਕਾਲੀ ਦਲ ਹੀ ਉੱਠੂਗਾ, ਹੋਰ ਨਹੀਂ ਕੋਈ ਪਾਰਟੀ ਉੱਠਦੀ। ਤੇ ਮੈਂ ਕਹਿਣਾ ਚਾਹੁੰਦਾ ਭਾਈ ਬਾਬਾ ਤਲਵਿੰਦਰ ਪਲਵਿੰਦਰ ਸਿੰਘ ਜੀ ਤਲਵਾੜਾ ਸਾਹਿਬ ਨੂੰ ਕਿ ਇਹ ਜੋ ਪੰਥ ਹੈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸਜਾਇਆ ਪੰਥ ਹੈ, ਤੇ ਉਸ ਪੰਥ ਦੇ ਅਕੀਦੇ ਦੇ ਉੱਤੇ ਜਦੋਂ ਅਟੈਕ ਹੋ ਗਿਆ, ਸਰਸੇ ਵਾਲੇ ਸਾਧ ਦੀਆਂ ਮੂਵੀਆਂ ਦੇ ਪੋਸਟਰਾਂ ਦੀ ਰਾਖੀ ਤਾਂ ਪੰਜਾਬ ਪੁਲਿਸ ਕਰਦੀ ਰਹੀ ਜਦੋਂ ਇਹਨਾਂ ਦੀ ਸਰਕਾਰ ਸੀ, ਤੇ ਗੁਰੂ ਗ੍ਰੰਥ ਸਾਹਿਬ ਦਾ ਨਹੀਂ ਇਹਨਾਂ ਸੋਚਿਆ ਕਿ ਸਾਨੂੰ ਸਭ ਤੋਂ ਉੱਤੇ ਗੁਰੂ ਗ੍ਰੰਥ ਸਾਹਿਬ ਆ ਸਿੱਖ ਕੌਮ ਨੂੰ, ਤੇ ਇਹਨਾਂ ਨੇ ਉਹਦਾ ਨਹੀਂ ਸੋਚਿਆ ਤੇ ਸਾਧ ਦੇ ਪੋਸਟਰਾਂ ਦਾ ਇਹਨਾਂ ਨੂੰ ਬੜੀ ਫਿਕਰ ਰਹੀ। ਇਸ ਕਰਕੇ ਇਹਨਾਂ ਦਾ ਪੰਜਾਬ 'ਚ ਪੈਰ ਲੱਗਣੇ ਹੁਣ ਮੁਸ਼ਕਲ ਆ। ਠੀਕ ਆ, ਪੂਰੇ ਪੰਜਾਬ ਦੀ ਪਾਰਟੀ ਹੈ, ਪਰ ਹੁਣ ਉਹ ਗੱਲ ਨਹੀਂ ਜਿਹੜੀ ਪਹਿਲਾਂ ਸੀ, ਕਿਉਂਕਿ ਜਦੋਂ ਗੱਲ ਗੁਰੂ ਗ੍ਰੰਥ ਸਾਹਿਬ ਤੇ ਤੇ ਸਿੱਖ ਅਕੀਦੇ ਤੇ ਤੇ ਸਿੱਖਾਂ ਤੇ ਜ਼ੁਲਮ ਕਰਨ ਵਾਲਿਆਂ ਨੂੰ ਟਿਕਟਾਂ ਦੇ ਕੇ ਇਹਨਾਂ ਨੇ ਡੀਜੀਪੀ ਲਾਇਆ, ਤੇ ਸਾਰੀਆਂ ਗੱਲਾਂ ਜਦੋਂ ਸਿੱਖ ਇਹਨਾਂ ਤੇ ਸੋਚਦੇ ਆ ਤੇ ਫਿਰ ਇਹ ਇਹਦਾ ਰਿਜ਼ਲਟ ਇਹੀ ਨਿਕਲਦਾ ਕਿ ਇਹਦੇ ਨਾਲ ਤਾਂ ਫਿਰ ਕੋਈ ਹੋਰ ਵੀ ਪਾਰਟੀ ਹੁੰਦੀ, ਇਦਾਂ ਤਾਂ ਫਿਰ ਉਹ ਦੂਜੇ ਰਾਜਾਂ 'ਚ ਵੀ ਚੱਲਦਾ, ਤੇ ਫਿਰ ਅਕਾਲੀ ਦਲ ਪੰਜਾਬ ਸਿੱਖ ਪੰਥਕ ਪਾਰਟੀ ਦਾ ਕੀ ਮਤਲਬ ਰਹਿ ਗਿਆ। ਤੇ ਹੁਣ ਮੈਂ ਦੂਜਾ ਇਹਨਾਂ ਨੂੰ ਕਹਿਣਾ ਚਾਹੁੰਦਾ ਭਾਈ ਪਲਵਿੰਦਰ ਸਿੰਘ ਤਲਵਾੜਾ ਜੀ ਨੂੰ ਕਿ ਇਹ ਜੋ ਤੁਸੀਂ ਹੁਣ ਤੁਹਾਡਾ ਤੀਸਰਾ ਨੇਤਰ ਜੋ ਖੁੱਲਿਆ, ਠੀਕ ਹੈ, ਤੁਹਾਨੂੰ ਕੋਈ ਬੈਨੀਫਿਟ ਦਿਸਦਾ ਹੋਵੇ ਉਧਰੋਂ ਤੇ ਵੱਖਰੀ ਗੱਲ ਆ, ਪਰ ਕੌਮ ਬੈਨੀਫਿਟ ਨਹੀਂ ਸੋਚਦੀ। ਕੌਮ ਆਪਣਾ ਅਕੀਦਾ, ਗੁਰੂ ਗ੍ਰੰਥ ਸਾਹਿਬ ਜੀ, ਇਹਨਾਂ ਸਾਰੀਆਂ ਚੀਜ਼ਾਂ ਦਾ ਸੋਚ ਕੇ ਉਹ ਇਹਨਾਂ ਤੋਂ ਪਿੱਛੇ ਹਟੇ ਆ। ਤੇ ਹੁਣ ਤੁਸੀਂ ਜੋ ਮਰਜ਼ੀ ਕਹੀ ਜਾਓ ਤੇ ਕੌਮ ਹੁਣ ਇਹਨਾਂ ਨੂੰ ਮੂੰਹ ਨਹੀਂ ਲਾਊਗੀ। ਹੁਣ ਦੇਖ ਲਓ, ਸਾਰਾ ਕੁਝ ਅਕਾਲ ਤਖਤ ਸਾਹਿਬ ਤੋਂ ਸਜ਼ਾ ਲਵਾ ਕੇ ਸਭ ਕੁਝ ਕਰਾ ਕੇ ਤੇ ਪ੍ਰੈਜ਼ੀਡੈਂਟ ਫਿਰ ਬਣ ਗਿਆ। ਇਹਨੂੰ ਹਟਾਉਣ ਲਈ ਇਹ ਸਾਰਾ ਕੰਮ ਹੋਇਆ ਜੋ ਬਾਗੀ ਧੜਾ। ਤੇ ਫਿਰ ਉਹਨਾਂ ਨੇ ਜੋ ਕਿਹਾ, ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਕਿ ਇਹ ਸਿੱਖ ਪੰਥ ਦੀ ਅਗਵਾਈ ਕਰਨ ਦਾ ਨੈਤਿਕ ਹੱਕ ਗਵਾ ਚੁੱਕੀ ਹੈ ਮੌਜੂਦਾ ਲੀਡਰਸ਼ਿਪ, ਤੇ ਇਹਨਾਂ ਨੂੰ ਪਾਸੇ ਕਰਕੇ ਨਵੇਂ ਲੀਡਰਸ਼ਿਪ ਚੁਣੋ। ਤੇ ਇੱਥੋਂ ਹੀ ਅਕਾਲ ਤਖਤ ਸਾਹਿਬ ਦੀ ਉਲੰਘਣਾ ਕਰਤੀ ਇਹਨਾਂ ਨੇ ਕਿ ਫਿਰ ਪ੍ਰੈਜ਼ੀਡੈਂਟ ਬਣ ਗਏ। ਫਿਰ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਕਿ ਜੋ ਭਰਤੀ ਪ੍ਰਕਿਰਿਆ ਚਲਾਉਣੀ ਆ ਉਹਦੇ ਤੇ ਹਰ ਬੰਦੇ ਦਾ ਆਧਾਰ ਕਾਰਡ ਨੰਬਰ ਜਾਂ ਕੋਈ ਹੋਰ ਪ੍ਰੂਫ ਜੋ ਬੋਗਸ ਨਾ ਹੋਵੇ ਭਰਤੀ ਤੇ, ਉਹ ਵੀ ਨਹੀਂ ਇਹਨਾਂ ਨੇ ਕੀਤਾ। ਇਹਨਾਂ ਨੇ ਵੋਟਰ ਲਿਸਟਾਂ ਚੱਕੀਆਂ ਤੇ ਉਹ ਭਰ ਕੇ ਚੇਪਤਾ ਤੇ ਹੋ ਗਈ ਭਰਤੀ ਜੀ। ਜਿੰਨੀ ਇਹਨਾਂ ਨੂੰ ਵੋਟ ਨਹੀਂ ਪਈ ਤੇ ਉਨੀ ਤੇਤੀ ਕਿੰਨੇ ਲੱਖ ਕਹਿੰਦੇ ਕਿ ਭਰਤੀ ਹੋ ਗਈ, ਤੇ ਵੋਟ ਪਈ ਅਠਾਰਾਂ ਲੱਖ।
ਤੇ ਇਹ ਸਾਰੀਆਂ ਗੱਲਾਂ ਨੂੰ ਦੇਖ ਕੇ ਬਾਬਾ ਜੀ ਤੁਹਾਡੀ ਬਹੁਤ ਇੱਜ਼ਤ ਸੀ ਕੌਮ ਦੇ ਵਿੱਚ। ਤੁਸੀਂ ਜਦੋਂ ਦਾ ਇਹ ਸੁਖਬੀਰ ਵਾਲੀ ਗੱਲ ਕੀਤੀ ਹੈ ਨਾ, ਤੇ ਕੌਮ ਬੜਾ ਘੁੰਮਣ ਘੇਰੀ 'ਚ ਪੈ ਗਈ ਕਿ ਏਡੇ ਏਡੇ ਵੱਡ- ਵੱਡੇ ਬੰਦੇ ਵੀ ਇਹ ਇਦਾਂ ਦੀਆਂ ਗੱਲਾਂ ਕਰਨ ਲੱਗ ਜਾਣ ਤੇ ਸਿੱਖ ਕੌਮ ਦੇ ਦੋਖੀ ਲੋਕਾਂ ਦਾ ਸਾਥ ਦੇਣ ਲੱਗ ਜਾਣ, ਤੇ ਬਹੁਤ ਮਾੜੀ ਗੱਲ ਹੈ। ਤੇ ਭਾਈ ਕਰਨ- ਸਰਦਾਰ ਕਰਨੈਲ ਸਿੰਘ ਪੀਰ ਮੁਹੰਮਦ ਸਾਹਿਬ ਦੀ ਇੰਟਰਵਿਊ ਸੁਣ ਲਓ, ਉਹਨਾਂ ਨੇ ਜੋ ਗੱਲਾਂ ਕਹੀਆਂ, ਉਹ ਤਾਂ ਕਹਿੰਦੇ ਕਾਂਗਰਸ ਨਾਲ ਵੀ ਜਾ ਸਕਦੇ ਆ ਵੀਹ ਪੱਚੀ ਸੀਟਾਂ ਜਿੱਤ ਕੇ, ਤੇ ਉਹ ਸਰਕਾਰ ਵਿੱਚ ਸ਼ਾਮਲ ਹੋ ਜਾਓ ਸਰਕਾਰ 'ਚ ਤੇ ਆਪਦੇ ਰਿਮੋਟ ਨਾ ਚਲਾਓ, ਭਾਵੇਂ ਕਾਂਗਰਸ ਵੀ ਹੋਵੇ ਕੋਈ ਹੋਵੇ। ਜਿਹਨੂੰ ਸਾਰੀ ਉਮਰ ਇਹਨਾਂ ਨੇ ਭੰਡ ਕੇ ਪੰਜਾਬ ਦੇ ਵਿੱਚ ਰਾਜਨੀਤੀ ਕਾਇਮ ਕੀਤੀ ਆਪਣੀ, ਉਹਨਾਂ ਦੀ ਜਾਨ ਦੀਆਂ ਵੀ ਕਹਿੰਦੇ ਗੱਲਾਂ ਚੱਲ ਰਹੀਆਂ। ਤੇ ਇਹ ਸਾਰੀਆਂ ਗੱਲਾਂ ਜਦੋਂ ਕੌਮ ਦੇਖਦੀ ਆ, ਤੇ ਇੱਕ ਤਾਂ ਆਪਣਾ ਦੇਖ ਲਓ ਕਿੰਨਾ ਨਿਘਾਰ ਆ ਗਿਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਰਿਮੋਟ ਨਾਲ ਬਦਲਦੇ ਆ, ਰਿਮੋਟ ਨਾਲ ਚਲਾਉਂਦੇ ਆ, ਉਹਦੇ ਚੋਂ ਜੇਬ ਚੋਂ ਕੱਢਦੇ ਆ ਆਪਦੀ ਚੋਂ, ਜਦੋਂ ਜੀ ਕਰਦਾ ਹਟਾ ਦਿੰਦੇ। ਇਹ ਸਾਰੀਆਂ ਗੱਲਾਂ ਜਦੋਂ ਕੌਮ ਸੋਚਦੀ ਆ, ਫਿਰ ਉਹ ਇਹਨਾਂ ਨੂੰ ਮਗਰੋਂ ਲਾਹੁਣਾ ਹੀ ਠੀਕ ਸਮਝਦੀ। ਤੇ ਤੁਸੀਂ ਹੁਣ ਇਹ ਗੱਲਾਂ ਜੋ ਕਰ ਰਹੇ ਹੋ, ਇਹ ਕੌਮ ਬਹੁਤ ਟਾਈਮ ਦੀਆਂ ਸਮਝ ਚੁੱਕੀ ਆ। ਤੁਸੀਂ ਹੁਣ ਇਹ ਗੱਲਾਂ ਕਰਨ ਦਾ ਕੋਈ ਮਤਲਬ ਨਹੀਂ, ਤੁਸੀਂ ਆਪਦਾ ਵੀ ਸਾਰਾ ਆਪਦੀ ਇੱਜ਼ਤ ਐਡੀ ਵੱ- ਕੀਤੀ ਕਰਾਈ ਖੂਹ ਚ ਪਾਤੀ। ਤੇ ਦੂਜੀ ਗੱਲ, ਤੁਸੀਂ ਅਮ, ਭਾਈ ਦੀਪ ਸਿੱਧੂ ਬਾਰੇ ਬੋਲਿਆ ਕਿ ਉਹ ਹਥਿਆਰਬੰਦ ਹਥਿਆਰ ਸੰਘਰਸ਼ ਕਰਨਾ ਚਾਹੁੰਦੇ ਸੀ ਤੇ ਉਹ ਤਾਲਿਬਾਨ ਨਾਲ ਮਿਲਣਾ ਚਾਹੁੰਦੇ ਸੀ। ਇਹ ਗੱਲ ਅੱਜ ਤੱਕ ਕਿਉਂ ਨਹੀਂ ਕੀਤੀ ਤੁਸੀਂ? ਤਿੰਨ ਸਾਲ ਹੋ ਗਏ ਉਹਨਾਂ ਦੀ ਡੈਥ ਹੋਈ ਨੂੰ, ਤੇ ਹੁਣ ਜਦੋਂ ਕੌਮ ਤੁਹਾਡੇ ਬੋਲਣ ਲੱਗ ਗਈ ਉਲਟ, ਤੇ ਹੁਣ ਤੁਸੀਂ ਪਰਦਾ ਪਾਉਣ ਦੀ ਦੀਪ ਸਿੱਧੂ ਦੀਆਂ ਗੱਲਾਂ ਲੱਗੇ ਕਰਨ। ਪੜ੍ਹਿਆ ਲਿਖਿਆ ਬੰਦਾ ਸੀ ਉਹ, ਬੇਵਕੂਫ ਨਹੀਂ ਸੀ। ਹੁਣ ਨਾਲੇ ਬੰਦੂਕਾਂ ਦਾ ਜ਼ਮਾਨਾ ਨਹੀਂ ਹੈ, ਹੁਣ ਕਲਮਾਂ ਦਾ ਜ਼ਮਾਨਾ ਹੈ, ਡੈਮੋਕ੍ਰੇਸੀ ਹੈ। ਤੇ ਠੀਕ ਹੈ, ਕੋਈ ਸ਼ੱਕ ਆਪਣੇ ਹੈਗੇ ਆ, ਬਾਕੀ ਕੋਈ ਗੁਲਾਮੀ ਹੈ ਪੰਜਾਬ 'ਚ? ਸਿੱਖ ਪੂਰੇ ਆਪਦੀ ਅਹ, ਮਰਜ਼ੀ ਨਾਲ ਜੋ ਚਾਹੁੰਦੇ ਉਹ ਕਰਦੇ ਆ। ਸਾਰੇ ਦੇਸ਼ 'ਚ ਜੋ ਰਾਈਟ ਸਭ ਨੂੰ ਉਹੀ ਸਿੱਖਾਂ ਨੂੰ ਆ। ਅਸੀਂ ਵੀ ਸਿੱਖ ਹੀ ਆ, ਸਾਨੂੰ ਤਾਂ ਕੋਈ ਨਹੀਂ ਗੁਲਾਮੀ ਕਿਸੇ ਦੀ ਲੱਗਦੀ। ਇਹ ਗੁਲਾਮੀ ਆ? ਤੁਸੀਂ ਮੋਦੀ ਨੂੰ ਵੀ ਗਾਲਾਂ ਕੱਢਣ ਲੱਗ ਜਾਂਦੇ ਆ ਤੇ ਅਮਿਤ ਸ਼ਾਹ ਨੂੰ ਵੀ। ਤੇ ਜੇ ਤੁਸੀਂ ਗੁਲਾਮ ਹੋਵੇ ਤੁਸੀਂ ਕੱਢ ਸਕਦੇ ਆ? ਕੇਂਦਰੀ ਪ੍ਰਧਾਨ ਮੰਤਰੀ ਆ ਮੋਦੀ ਸਾਹਿਬ, ਤੇ ਤੁਸੀਂ ਉਹਨਾਂ ਨੂੰ ਵੀ ਮਾੜਾ ਚੰਗਾ ਬੋਲ ਦਿੰਦੇ ਆ, ਤੇ ਇਹ ਆਜ਼ਾਦੀ ਕਰਕੇ ਬੋਲ ਦਿੰਦੇ ਆ। ਇਹ ਕੌਮ ਨੂੰ ਬੁੱਧੂ ਨਾ ਬਣਾਓ ਕਿ ਅਸੀਂ ਗੁਲਾਮ ਆ ਜੀ, ਇਹ ਆ ਉਹ ਆ। ਕੋਈ ਸਿੱਖ ਗੁਲਾਮ ਨਹੀਂ ਹੈ। ਭਾਰਤ ਦੇ ਵਿੱਚ ਸਭ ਸਿੱਖ ਆਜ਼ਾਦ ਆ, ਆਪਦੀ ਮਰਜ਼ੀ ਨਾਲ ਜ਼ਿੰਦਗੀ ਜੀ ਰਹੇ ਆ। ਤੇ ਐਡੀ ਸਿੱਖੀ ਦੀ ਪ੍ਰਫੁੱਲਤਾ ਹੋਈ ਹੈ ਇੱਥੇ ਆਪਣੇ ਦੇਸ਼ 'ਚ। ਪਾਕਿਸਤਾਨ 'ਚ ਕਿੰਨੇ ਸਿੱਖ ਰਹਿ ਗਏ ਸੀ, ਉਹ ਹੁਣ ਕਿੱਥੇ ਕਿੱਧਰ ਗਏ ਉਹ ਸਾਰੇ? ਤੁਸੀਂ ਗੱਲਾਂ ਕਰਨ ਲੱਗ ਜਾਂਦੇ ਆ, ਕੀ ਇੱਥੇ ਕਮੀ ਹੈ? ਕੋਈ ਤੁਹਾਡੀ ਗੱਲ ਦੇ ਵਿੱਚ ਵਜਨ ਨਹੀਂ, ਕੁਛ ਨਹੀਂ। ਆਜ਼ਾ- ਭਾਰਤ ਦੇ ਵਿੱਚ ਸਾਰੇ ਲੋਕ ਆਜ਼ਾਦ ਆ, ਹਿੰਦੂ ਵੀ ਆਜ਼ਾਦ ਆ, ਸਿੱਖ ਵੀ ਆਜ਼ਾਦ ਆ, ਮੁਸਲਿਮ ਵੀ ਆਜ਼ਾਦ ਆ। ਇਹ ਡੈਮੋਕ੍ਰੈਟਿਕ ਕੰਟਰੀ ਹੈ, ਇੱਥੇ ਆਪਣੇ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਧਰਤੀ ਹੈ। ਇਦਾਂ ਦੀ ਕੋਈ ਗੱਲ ਨਹੀਂ ਹੈ ਇਹ ਜੋ ਤੁਸੀਂ ਨੈਗੇਟਿਵ ਬਣਾਉਣਾ ਚਾਹੁੰਦੇ ਹੋ। ਕੋਈ ਗੁਲਾਮੀ ਨਹੀਂ ਹੈ। ਠੀਕ ਹੈ, ਕੁਛ ਆਪਣੇ ਸੰਵਿਧਾਨਿਕ ਰੂਲ ਹੀ ਇਦਾਂ ਦੇ ਆ ਕਿ ਟਾਈਮ ਲੱਗ ਜਾਂਦਾ ਕਈ ਕੰਮਾਂ 'ਚ ਕਈ, ਤੇ ਇਹ ਜ਼ਰੂਰੀ ਤਾਂ ਨਹੀਂ ਇਕੱਲੇ ਸਿੱਖਾਂ ਨਾਲ, ਇਹ ਸਭ ਨਾਲ ਹੀ ਇਦਾਂ ਹੋ ਰਿਹਾ। ਉਹ ਕੰਮ ਸਰਕਾਰ ਨੂੰ ਚਾਹੀਦਾ ਟਾਈਮ ਜੋ ਵੀ ਪੈਂਡਿੰਗ ਕੇਸ ਆ ਸਿੱਖਾਂ ਦੇ, ਉਹ ਸਾਰੇ ਹੱਲ ਕੀਤੇ ਜਾਣ। ਇਹ ਤੁਸੀਂ ਗੱਲਾਂ ਕਰੋ ਨਾ, ਤੁਸੀਂ ਤਾਂ ਹੋਰ ਹੀ ਪਾਸੇ ਕੌਮ ਨੂੰ ਉਲਝਾ ਉਲਝਾਈ ਫਿਰਦੇ। ਜਦੋਂ ਇਹ ਅਕਾਲੀ ਦਲ ਸੱਤਾ 'ਚ ਸੀ, ਉਦੋਂ ਬੰਦੀ ਸਿੰਘ ਨਹੀਂ ਇਹ ਛੁਡਾ ਸਕਦਾ ਸੀ? ਜਾਂ ਆਪਣੇ ਜਿੰਨੇ ਵੀ ਕੰਮ ਆ ਸਿੱਖਾਂ ਦੇ ਪੈਂਡਿੰਗ ਕੰਮ, ਕੋਈ ਇਹਨਾਂ ਗੱਲ ਕੀਤੀ ਹੈ ਅੱਜ ਤੱਕ ਸੈਂਟਰ ਸਰਕਾਰ ਨੇ? ਸੈਂਟਰ ਸਰਕਾਰ ਨੇ ਲਾ- ਜੇ ਪਾਕਿਸਤਾਨ ਨੇ ਚਾਹਿਆ ਤੇ ਸੈਂਟਰ ਸਰਕਾਰ ਆਪਣੀ ਨੇ ਚਾਹਿਆ ਤਾਂ ਇਹ ਲਾਂਘਾ ਖੁੱਲਿਆ, ਕੱਲਾ ਉਹ ਚ- ਉਹਨਾਂ ਦੇ ਚਾਹਣ ਨਾਲ ਨਹੀਂ ਖੁੱਲਿਆ। ਤੇ ਰੈਗੂਲਰ ਜੋ ਚੱਲ ਰਿਹਾ ਇਹ ਸਰਕਾਰ ਦੀ ਕਰਕੇ ਚੱਲ ਰਿਹਾ। ਐਵੇਂ ਬੁੱਧੂ ਨਾ ਬਣਾਓ, ਜੋ ਗੱਲ ਸਹੀ ਹੈ ਉਨੀ ਗੱਲ ਕਰੋ। ਸਿੱਖ ਕੋਈ ਗੁਲਾਮ ਨਹੀਂ ਹੈ ਇੰਡੀਆ ਦੇ ਵਿੱਚ, ਆਜ਼ਾਦ ਅਸੀਂ ਵੀ ਸਿੱਖ ਹਾਂ, ਆਪਣੀ ਆਜ਼ਾਦ ਹਾਂ ਅਸੀਂ। ਤੇ ਤੁਹਾਡਾ ਹੁਣ ਤੀਜਾ ਨੇਤਰ ਜੋ ਖੁੱਲਿਆ ਨਾ, ਜੋ ਤੁਹਾਡੇ ਦਿਮਾਗ ਦੇ ਵਿੱਚ ਇਹ ਸੁੱਖਾ ਵੜ ਗਿਆ, ਇਹਨੂੰ ਕੱਢ ਦਿਓ। ਕੌਮ ਨੇ ਕੱਢਤਾ, ਹੁਣ ਤੁਹਾਡੇ ਕੱਢੇ ਹੋਏ ਬੰਦੇ ਨੂੰ ਤੁਹਾ- ਤੁਸੀਂ ਲੱਗ ਗਏ ਉਹਦੀ ਗੁ- ਗੁਣ ਗਾਉਣ। ਠੀਕ ਆ, ਉਹ ਚੰਗਾ ਬੰਦਾ ਹੋਊਗਾ ਜਿਵੇਂ ਤੁਸੀਂ ਕਹਿ ਰਹੇ ਹੋ, ਪਰ ਚੰਗੇ ਉਹਨੇ ਕੌਮ ਲਈ ਨਹੀਂ ਨਾ ਫੈਸਲੇ ਲਏ। ਆਪਦਾ ਤਾਂ ਬਿਜ਼ਨਸ ਕਿੱਥੋਂ ਕਿੱਥੇ ਲੈ ਗਿਆ, ਤੇ ਕੌਮ ਲਈ ਕੀ ਭਲਾ ਕੀਤਾ ਉਹਨੇ?
ਤੇ ਨਾਲੇ ਕੌਮ ਨੇ ਬਹੁਤ ਟਾਈਮ ਇਹਨਾਂ ਨੂੰ ਦੇਤਾ, ਹੁਣ ਇਹਨਾਂ ਨੇ ਠੇਕਾ ਨਹੀਂ ਲਿਆ ਕੇ ਇਹਨਾਂ ਨੇ ਰਾਜ ਕਰਨਾ। ਹੋਰ ਨਹੀਂ ਸਿੱਖ ਹੈਗੇ ਦੁਨੀਆ ਦੇ? ਹੋਰ ਆਪੇ ਮਹਾਰਾਜ ਵਿਧ ਬਣਾਊਗਾ ਤੇ ਕੋਈ ਨਾ ਕੋਈ ਰਾਹ ਨਿਕਲੂਗਾ, ਕੋਈ ਸਿੱਖ ਪਾਰਟੀਆਂ ਨਵੀਂ ਬਣੂਗੀ। ਤੇ ਦੂਜੀ ਗੱਲ, ਜੋ ਐਮਪੀ ਹੈ ਸਰਬਜੀਤ ਸਿੰਘ, ਉਹ ਕਹਿੰਦਾ ਮੇਰੇ ਤੇ ਐਨਡੀਪੀਐਸ ਦਾ ਪਰਚਾ ਦੇਣ ਨੂੰ ਫਿਰਦੀ ਹੈ ਸਰਕਾਰ ਤੇ ਮੇਰੇ ਤੇ ਕਦੇ ਵੀ ਧੱਕਾ ਹੋ ਸਕਦਾ। ਜਿਹੜਾ ਕੋਈ ਨਾ ਕੋਈ ਗੱਲ ਹੋਊਗੀ ਤਾਂ ਹੀ ਦਊਗੀ, ਬਿਨਾਂ ਵਜ੍ਹਾ ਕਿੱਦਾਂ ਤੇਰੇ ਤੇ ਪਰਚਾ ਦੇ ਦੂਗੀ? ਸੁੱਚੇ ਮੂੰਹ ਉੱਥੋਂ ਤੁਸੀਂ ਮੁੜ ਆਉਣੇ ਆ, ਪਰਚਾ ਦੇ ਦੂ, ਤੁਸੀਂ ਅੰਦਰ ਬੈਠੇ ਰਹੋ। ਜਾਂ ਤੁਸੀਂ ਲੋਕ ਸਭਾ ਦੇ ਵਿੱਚ ਗੱਲ ਹੀ ਨਹੀਂ ਕੋਈ ਮੂੰਹ ਖੋਲਿਆ ਤੁਸੀਂ ਪੰਜਾਬ ਦੇ ਮਸਲੇ ਜਾਂ ਸਿੱਖ ਕੌਮ ਦੇ ਮਸਲੇ ਚੱਕਣ ਲਈ ਕੋਈ ਤੁਸੀਂ ਚਾਰਾਜੋਈ ਕੀਤੀ ਉੱਥੇ? ਫਿਰ ਇੱਕੋ ਹੀ ਗੱਲ ਘੜੀ ਘੜਾਈ ਕਿ ਸਾਨੂੰ ਟਾਈਮ ਨਹੀਂ ਮਿਲਦਾ। ਜੋ ਕੌਮ ਨੇ ਤੁਹਾਨੂੰ ਉਮੀਦ ਨਾਲ ਚੁਣਿਆ ਸੀ, ਪਰ ਤੁਸੀਂ ਮਿੱਟੀ ਪਾਣੀ ਪਾਤਾ ਸਾਰੇ ਤੇ ਹੁਣ ਕੌਮ ਪਛਤਾ ਰਹੀ ਹੈ ਤੁਹਾਡੇ ਵਰਗੇ ਬੰਦਿਆਂ ਨੂੰ ਚੁਣ ਕੇ। ਤੁਹਾਡੇ ਸਰਦਾਰ ਬੇਅੰਤ ਸਿੰਘ ਦੀ ਵਜ੍ਹਾ ਨਾਲ ਉਹਨਾਂ ਦੀ ਕੁਰਬਾਨੀ ਅੱਗੇ ਕੌਮ ਨੇ ਮੋਹਰ ਲਾਈ ਹੈ, ਪਰ ਤੁਸੀਂ ਨਹੀਂ ਕੋਈ ਉਦਾਂ ਦੀ ਗੱਲ ਕਰ ਸਕੇ ਅਜੇ ਤੱਕ। ਇੱਕ ਸਾਲ ਹੋ ਚੱਲਿਆ। ਤੇ ਜੇ ਤੁਹਾਡੇ ਤੇ ਪਰਚਾ ਕੋਈ ਤੁਹਾਡੀ ਹੋਊ ਗੱਲ ਤਾਂ ਹੀ ਹੋਊ, ਐਵੇਂ ਬਿਨਾਂ ਵਜ੍ਹਾ ਪਰਚਾ ਨਹੀਂ ਹੁੰਦਾ। ਐਡੀ ਹਨੇਰਗਰਦੀ ਨਹੀਂ ਹੈ ਪੰਜਾਬ 'ਚ। ਠੀਕ ਆ, ਕੁਝ ਕੰਮ ਨਹੀਂ ਸਰਕਾਰ ਤੋਂ ਹੋ ਪਾਏ ਤੇ ਐਡੀ ਵੀ ਗੱਲ ਨਹੀਂ ਕਿ ਬਿਨਾਂ ਵਜ੍ਹਾ ਕਿਸੇ ਤੇ ਪਰਚਾ ਦੇ ਦੂਗੀ ਸਰਕਾਰ। ਤੇ ਮੈਂ ਬੇਨਤੀ ਕਰਨੀ ਚਾਹੁੰਦਾ ਤਲਵਾੜਾ ਸਾਹਿਬ ਨੂੰ ਕਿ ਤੁਸੀਂ ਬਹੁਤ ਗੱਲਾਂ ਬਿਨਾਂ ਵਜ੍ਹਾ ਸਿੱਖ 'ਚ ਕੌਮ 'ਚ ਖ਼ਾਨਾਜੰਗੀ ਵਾਲੇ ਕੰਮ ਗੱਲਾਂ ਨਾ ਕਰੋ। ਇਹ ਜੇ ਤੁਹਾਡਾ ਇਹਨਾਂ ਦਾ ਪ੍ਰਤੀ ਮੋਹ ਜਾਗਿਆ ਨਾ, ਆਪਦੇ ਤੱਕ ਰੱਖੋ, ਕੌਮ ਨੂੰ ਅਪੀਲਾਂ ਨਾ ਕਰੋ। ਇੰਨੀਆਂ ਬੇਨਤੀਆਂ ਸੀ। ਸਤਿ ਸ੍ਰੀ ਅਕਾਲ।